ਲਓ ਬਾਈ, ਪਰਾਲੀ ਦੀ ਟਰਾਲੀ ਆ ਗਈ। ਪਰਾਲੀ ਨੂੰ ਅੱਗ ਲਾ ਕੇ ਲਿਆਣਗੇ ਬਾਈ ਪਿੱਛੇ ਨੂੰ ਟਰਾਲੀ ਜੀ। ਦੇਖੋ ਬਾਈ, ਦਬਣ ਵਾਲਾ ਤਾਂ ਕੰਮ ਹੀ ਨਹੀਂ ਬਾਈ, ਕੋਈ ਨਾ ਕੋਈ ਵਿਉਂਤ ਉਹਦੀ ਬਣਾ ਲੈਂਦੇ ਨੇ ਜੱਟ ਕਿਸਾਨ।
ਲਾਗੇ ਲਾਗੇ ਮੈਂ
ਦਬਣ ਦੁਬਣ ਵਾਲਾ ਨਹੀਂ ਬਾਈ ਕੋਈ ਕੰਮ।
ਉਹਦੇ ਕੋਲ ਲੈ ਜਾ ਮੁੰਡੇ ਦੇ ਮੈਂ।
ਦੇਖੋ ਬਾਈ, ਭਰੀ ਹੋਈ ਆ ਟਰਾਲੀ ਪਰਾਲੀ ਦੀ। ਜਾਂਦੇ ਨੇ ਬਾਈ 855 ਤੇ ਦੱਬੀ ਪਰਾਲੀ ਨੂੰ। ਧੂਆਂ ਕਰਨਗੇ ਬਾਈ, ਧੂਆਂ ਕਰਕੇ ਲਿਆਣਗੇ ਪਿੱਛੇ ਨੂੰ ਦੱਬ ਕੇ। ਧੂਆਂ ਕਰਕੇ ਪਿੱਛੇ ਨੂੰ ਲਿਆਣਗੇ ਦੱਬ ਕੇ। ਦਬਣ ਦੁਬਣ ਵਾਲਾ ਨਹੀਂ ਬਾਈ ਕੋਈ ਕੰਮ ਇੱਥੇ, ਦਬਣ ਵਾਲਾ ਤਾਂ ਕੰਮ ਹੀ ਨਹੀਂ ਕੋਈ। ਪਰ ਜਿਹੜੇ ਘਰਾਂ 'ਚ ਬੈਠੇ ਨੇ ਬਾਈ, ਉਹਨਾਂ ਨੂੰ ਬੇਨਤੀ ਆ ਯਾਰ, ਤੁਸੀਂ ਵੀ ਆਓ।
ਇਹ ਕੀ ਕਰਨਾ
ਇਹ ਬਾਈ ਅੱਗ ਲਾ ਕੇ ਲਿਆਣਗੇ ਪਿੱਛੇ ਨੂੰ। ਦੇਖਣੋਂ ਹੀ ਹਟ ਜੂਗਾ ਮੈਂ ਉਹਨਾਂ ਨੂੰ ਵੀ।
ਓਏ
ਇਹਨੂੰ ਖੋਲਣ ਨੂੰ ਕਹੀਂ।
ਖੋਲੋ।
ਚੱਲ ਫਿਰ ਗੱਲ ਨਹੀਂ ਖੁੱਲਦੇ ਤਾਂ ਬਾਹਰੇ ਫਸਾਏ ਹੋਏ।
ਇੱਥੇ ਹੀ ਕਾਹਦੇ ਵਾਸਤੇ ਡੇਗਣੀ ਆ ਬਾਈ?
ਉਹ ਲੈ ਕੇ ਜਾਣੀ ਉੱਥੇ, ਮੂਹਰੇ ਟਰੈਕਟਰ ਖੜੇ ਨੇ ਹੁਣ।
ਟਰੈਕਟਰ ਤਾਂ ਸਾਈਡ ਤੇ ਕਰਾ ਲਓ, ਟਰੈਕਟਰ ਸਾਈਡ ਤੇ ਕਰ ਦਿਓ ਬਾਈ। ਆਹ ਖੜੇ ਨੇ ਇੱਧਰ ਅਰਜਨ ਵੈਲੀ ਬਾਈ, ਪਾਣੀ ਦੇ ਭਰੇ ਹੋਏ। ਬਾਰਡਰ ਵਾਲਾ ਤਾਂ ਜਮੀ ਬਾਈ ਕਿਤੇ ਕੋਈ ਕਿਲੇ ਹੀ ਨਹੀਂ, ਕੋਈ ਕੰਮ ਹੀ ਨਹੀਂ। ਪਰ ਧੱਕਾ ਬਹੁਤ ਕਰ ਰਹੇ ਨੇ ਬਾਈ। ਦੇਖੋ ਬੰਬ ਮਾਰ ਮਾਰ ਕਿਵੇਂ ਕਰਤਾ ਸੜਕ ਦਾ ਹਾਲ। ਇੱਕ ਵਾਰੀ ਬਾਈ ਦੀ ਢੂਹੀ ਤੇ ਸਰਲੇ ਹੀ ਸਰਲੇ ਮਾਰੇ ਨੇ ਬਾਈ ਇਹਨਾਂ ਨੇ। ਉਹਨਾਂ ਪਿੱਛੇ ਕਰ ਲੈਂਦੇ ਨੇ ਕਿਸਾਨਾਂ ਨੂੰ, ਉਹ ਦਬਣ ਵਾਲੇ ਫੇਰ ਨਹੀਂ, ਉਹ ਫੇਰ ਉਨੀ ਮੂਹਰੇ ਨੇ। ਦੇਖੋ ਵਾਹਣਾਂ 'ਚ ਖੜੇ ਨੇ। ਦਬਣ ਦੁਬਣ ਵਾਲਾ ਨਹੀਂ ਬਾਈ ਕੋਈ ਕੰਮ, ਪਰ ਧੱਕਾ ਜ਼ਿਆਦੇ ਕਰਦੇ ਨੇ ਬਾਈ। ਕਿਸਾਨ ਕਰਨ ਵੀ ਕੀ, ਦੋ ਗੋਲਾ ਹੀ ਹੈ ਡੇਗਦੇ ਨੇ, ਅੱਖਾਂ ਤੋਂ ਦਿਸਣੋਂ ਹਟਾ ਦਿੰਦਾ, ਸਾਹ ਆਉਣੋਂ ਹਟਾ ਦਿੰਦਾ। ਜੇ ਕਿਤੇ ਸਿੱਧਾ ਲਾਠੀ ਚਾਰਜ ਆਣ ਬਾਈ, ਹੁਣ ਨੂੰ ਤਾਂ ਬਾਰਡਰ ਪੱਟ ਕੇ ਪਰਾਂ ਮਾਰਿਆ ਹੁੰਦਾ। ਲੁਕਣ ਮੀਚੀ ਖੇਡਦੇ ਨੇ ਬਾਈ ਉਹ।
ਆਪਣੇ ਬੰਦੇ ਉੱਧਰ ਖੜੇ ਨੇ?
ਹੈ ਬਾਈ?
ਉੱਧਰ ਖੜੇ ਆ?
ਉਧਰ ਪਹਿਲੇ ਪਾਸੇ ਬਾਈ ਹਰਿਆਣਾ ਵਾਲੇ ਖੜੇ ਨੇ ਆਪਣੇ।
ਕੀ ਕਹਿ ਰਹੇ ਹੋ?
ਲੈ ਹੁਣ ਸਿੱਟਣਗੇ ਬਾਈ, ਗੋਲਾ ਸਿੱਟਣਗੇ। ਕਿਵੇਂ? ਇਹਦਾ ਕੀ ਫਾਇਦਾ ਬਾਈ?
ਗੋਲੇ ਜਿਹੇ ਛੱਡਦੇ ਨੇ ਜਿਹੜੇ, ਉਹ ਰੁਕ ਜਾਂਦੇ ਨੇ, ਮੰਨ ਲਾ ਨਹੀਂ ਅੱਗੇ ਤੱਕ ਜਾਂਦੇ ਨੇ, ਭੱਜੇ ਸਾਲੇ ਰਿੜਦੇ ਜਾਂਦੇ ਨੇ, ਥੱਲੇ ਮਾਰਦੇ ਸੜਕ ਤੇ, ਘਿਸਰਦੇ ਜਾਂਦੇ ਨੇ।
ਹਾਂ।
ਹਰੇਕ ਦੇ ਹੱਥ 'ਚ ਡਾਂਗਾਂ ਸੋਟੀਆਂ ਨੇ ਬਾਈ, ਕੋਈ ਬਿਨਾਂ ਹਥਿਆਰ ਤੋਂ ਕੋਈ ਬਾਈ ਹੈ।